ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਮੈਂ KaranMaluka। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਗਰਮੀ ਦੀ ਰੁੱਤ ਚੱਲਦੀ ਆ, ਗਰਮੀ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਆ। ਤੇ ਹੁਣ ਮੰਨ ਕੇ ਚੱਲੋ ਵੀ ਜਾਨਵਰ ਵੀ ਵਿਚਾਰੇ ਕੀ ਕਰਨ, ਕਿੱਧਰ ਜਾਣ, ਉਹ ਘਰਾਂ ਨੂੰ ਆ ਜਾਂਦੇ ਆ। ਜਿਵੇਂ ਕਿ ਇੱਧਰ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਵੀ ਬਾਹਰ-ਬਾਹਰ ਖੇਤਾਂ 'ਚ ਘਰ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ ਝੋਨੇ ਲੱਗੇ ਆ। ਤੇ ਇੱਧਰ ਹੁਣ ਆਪਣੇ ਬਾਈ ਬਹਾਦਰ ਜੀ ਨੂੰ ਸੱਦਿਆ ਗਾ। ਤੇ ਅੱਜ ਜਿਹੜਾ ਜਾਨਵਰ ਆ ਉਹ ਸਾਡੇ ਬਾਈ ਰਾਣਾ ਮਲੂਕਾ, ਜਿਨ੍ਹਾਂ ਦੇ ਫਾਦਰ ਠੇਕੇਦਾਰ ਨੇ ਬਾਈ ਗੁਰਦੇਵ ਸਿੰਘ ਜੀ, ਤੇ ਉਹਨਾਂ ਦੇ ਘਰੇ ਅੱਜ ਪਹੁੰਚੇ ਆ। ਕਰਦੇ ਆ ਜੀ ਗੱਲਬਾਤ ਬਾਈ ਰਾਣੇ। ਹਾਂ ਵੀਰੇ, ਕੀ ਕਾਰਨ ਆ, ਕੀ ਗੱਲ ਆ?
ਹੋਰ ਬਾਈ ਠੀਕ ਹੋ? ਕੱਲ ਨਾ ਬਾਈ ਉਸ ਅੰਦਰ ਸੀਗਾ, ਤੂੜੀ ਵਾਲੇ ਅੰਦਰ, ਉੱਥੇ ਸੱਪ ਮਾਰਿਆ ਸੀਗਾ ਮੈਂ।
ਠੀਕ ਆ ਜੀ।
ਤੇ ਹੁਣ ਮੰਮੀ ਨੂੰ ਪਤਾ ਲੱਗਿਆ ਸੀਗਾ ਇੱਥੋਂ ਕੈਂਪਰ ਤੋਂ ਤਾਂ ਤੇ ਇੱਥੇ ਆ ਗਏ। ਐ ਨਹੀਂ ਪਤਾ ਸੱਪ ਆ ਕਿ ਸੱਪਣੀ ਆ। ਕੱਲ ਤੜਕੇ 7 ਵਜੇ ਦੀ ਗੱਲ ਆ ਜੀ।
ਕੋਠੇ ਤੇ ਚੜ੍ਹ ਕੇ।
ਇਹ ਹੁਣ ਕਿੰਨੇ ਵਜੇ ਇਹ ਸੁਬਾਹ ਆਇਆ ਕਿ ਹੁਣ ਆਇਆ?
ਇਹ ਹੁਣ ਆਇਆ ਹੈਗਾ।
ਇਹ ਹੁਣ ਆਇਆ ਹੈਗਾ। ਫਿਰ ਬਹਾਦਰ ਸੱਪਾਂ ਵਾਲੇ ਨਾਲ ਕਿਵੇਂ ਸੰਪਰਕ ਹੋਇਆ?
ਇਹਨਾਂ ਦੀ ਉੱਥੇ ਬਾਈ ਨਹੀਂ ਆਹ ਕੌਰੇ ਕੇ, ਇਹਨਾਂ ਤੋਂ ਫੋਨ ਲਵਾਇਆ ਜੀ।
ਫੋਨ ਲਵਾਇਆ, ਠੀਕ ਆ ਜੀ। ਚਲੋ ਜੀ, ਕਰਦੇ ਹਾਂ ਆਪਾਂ ਕਾਰਵਾਈ। ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ। ਲਓ ਜੀ ਬਹਾਦਰ ਸਿਆਂ, ਹੌਲੀ ਹੌਲੀ ਹਿਲਾਈਂ, ਹੌਲੀ।
ਆ ਗਿਆ, ਮੇਰੇ ਵੱਲ ਹੀ ਆ ਗਿਆ।
ਕੋਈ ਨਹੀਂ, ਤੇਰੇ ਵੱਲੀ ਨਹੀਂ ਆਉਂਦਾ, ਟੈਨਸ਼ਨ ਨਾ ਲੈ, ਹੁਣ ਨਹੀਂ ਆਉਂਦਾ।
ਕਿੱਥੇ ਜੀ ਖੜਾ?
ਚੱਕ ਲਾ।
ਆ ਤੇਰੇ ਵਾਲੀ ਸਾਈਡ ਆ ਬਹਾਦਰ, ਇੱਧਰ ਡਲੇ ਬੰਨੀ ਬੈਠਾ ਸ਼ਾਇਦ। ਇੱਥੇ ਆ, ਇੱਥੇ ਆ, ਇੱਥੇ ਆ, ਚੱਕ ਲਾ। ਲਓ ਜੀ, ਕਰ ਲਿਆ ਕਾਬੂ। ਮਾਰੀਂ ਨਾ, ਮਾਰੀਂ ਨਾ, ਮਾਰੀਂ ਨਾ, ਟੱਕ ਲੱਗ ਜੂ ਕਸਕੇ ਦਾ। ਓਏ ਮਾਰੀਂ ਨਾ।
ਨੱਪ ਲਾ, ਨੱਪ ਲਾ, ਹਾਂ, ਛੋਟੇ ਨੱਪ ਲਾ, ਨੱਪੀ ਰੱਖ।
ਨੱਪੀ ਰੱਖ, ਨੱਪੀ ਰੱਖ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕਸਕੇ ਦਾ ਟੱਕ ਲੱਗ ਜੂ।
ਫੜ ਲਾ ਬਾਈ।
ਵਾਹ, ਫੜ ਲਿਆ, ਫੜਿਆ ਗਿਆ, ਫੜਿਆ ਗਿਆ, ਫੜਿਆ ਗਿਆ, ਕੋਈ ਨਹੀਂ।
ਫੜ ਲੈ ਬਾਈ।
ਬਹੁਤ ਹੀ ਫੁਰਤੀ ਵਾਲਾ ਤੇ ਰਿਸਕੀ ਕੰਮ ਹੈ ਇਹ।
ਢਿੱਲੀ ਕਰ ਦੇ।
ਆ ਢਿੱਲੀ ਕਰੀਂ ਬਾਈ, ਕੁੰਡੀ ਢਿੱਲੀ ਕਰ। ਖਿੱਚ ਲਾ ਆਪਦੇ ਵੱਲ ਨੂੰ, ਖਿੱਚ ਲਾ। ਥੱਲੇ ਨੂੰ ਕਰ ਦੇ ਹੁਣ ਇਹਨੂੰ।
ਬਸ, ਬਸ, ਹਾਂ, ਅੱਗੇ ਨੂੰ, ਅੱਗੇ ਨੂੰ ਧੱਕ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਤੁਸੀਂ ਦੇਖ ਰਹੇ ਆ ਨਿੱਤ YouTube, Facebook ਤੇ, ਬਹਾਦਰ ਸਿੰਘ ਸੱਪਾਂ ਵਾਲਾ, ਪਿੰਡ ਮਲੂਕਾ। ਅੱਜ ਇਹ ਕਿਤੇ ਭਰਾ ਨੇ ਅੱਜ ਮਾਰੇ?
ਹਾਂ, ਕੱਲ ਤੜਕੇ ਮਾਰਿਆ ਸੀ।
ਕੱਲ ਤੜਕੇ ਨੇ ਕਿਤੇ ਸੱਪ ਮਾਰਤਾ ਸੀਗਾ। ਇਹ ਨਹੀਂ ਪਤਾ ਸੱਪ ਮਾਰਿਆ ਸੀ ਕਿ ਸੱਪਣੀ ਮਾਰੀ ਸੀਗੀ। ਅੱਜ ਇਹ ਇਹਨਾਂ ਦੇ ਥੱਲੇ ਗੇੜੇ ਗੂੜੇ ਦੇ ਕੇ ਤੇ ਕੋਠੇ ਤੇ ਜਾ ਕੇ ਬਹਿ ਗਈ ਇਹ। ਅਸੀਂ ਇਹਨੂੰ ਕਿਤੇ ਫੜ ਕੇ ਦੂਰ ਛੱਡ ਆਵਾਂਗੇ, ਇਹਨਾਂ ਦਾ ਡਰ ਚੱਕਿਆ ਗਿਆ ਤੇ ਜਾਨ ਬਚ ਗਈ ਆ। ਤੇ ਅਸੀਂ ਆਹਨੇ ਆ ਵੀ ਕੋਈ ਵੀ ਗਰਮੀ ਦਾ ਮੌਸਮ ਆ, ਹੁਣ ਕਾਫੀ ਫੋਨ ਆਉਂਦੇ ਆ ਦੂਰੋਂ ਦੂਰੋਂ।
ਬੀਬੀਆਂ ਭੈਣਾਂ ਮੂਹਰੇ ਵੀ ਬੇਨਤੀ ਆ ਵੀ ਤੁਸੀਂ ਆਪਣੇ ਬਿਸਤਰੇ ਜੋ ਵਿਛਾਉਣੇ ਆ, ਕੱਪੜੇ ਕੱਢਣੇ ਬਾਹਰ ਆ, ਠੀਕ ਹੈ ਨਾ, ਉਹਨਾਂ ਨੂੰ ਝਾੜ ਕੇ ਵਿਛਾਓ। ਮਾਰਾ ਨਾ ਕਰੋ ਮੇਰੇ ਭਰਾ। ਜੇ ਕੋਈ ਤੁਹਾਡੇ ਕੋਈ ਨੇੜੇ ਸਪੇਰਾ ਰਹਿੰਦਾ, ਉਹਨੂੰ ਸੱਦ ਕੇ ਉਹਨੂੰ ਫੜਾ ਕੇ ਕਿਤੇ ਦੂਰ ਛੱਡਿਆ ਜਾਵੇ। ਨੰਬਰ ਸਾਡਾ ਨੋਟ ਕਰ ਲਓ, 97797 ਆ 67199 ਆ। ਜੇ ਕੋਈ ਸਮੱਸਿਆ ਆਉਂਦੀ ਆ, ਰੱਬ ਨਾ ਕਰੇ, ਤੇ ਅਸੀਂ ਇਹਨੂੰ ਫੜ ਕੇ ਕਿਤੇ ਦੂਰ ਛੱਡ ਦਿਆਂਗੇ। ਦੁਬਾਰੇ ਫੇਰ ਨੰਬਰ ਨੋਟ ਕਰ ਲਓ, 97797 67199 ਆ। ਜੇ ਕੋਈ ਸਮੱਸਿਆ ਆਉਂਦੀ ਆ, ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਠੀਕ ਆ ਬਾਈ ਜੀ, ਓਕੇ।
ਠੀਕ ਹੈ।